3, 35, 44। ਆ ਲੈ ਕੁੜੀਏ, ਪੂਰੇ 5000, ਕਰ ਮੌਜਾਂ।
ਆ 5000 ਨਾਲ ਹੀ ਨਹੀਂ ਕੁਛ ਬਣਨਾ, ਆ ਮੂੰਹ ਵੀ ਮਿੱਠਾ ਕਰੋ। ਆ ਸੁੱਖ ਨਾਲ ਮੇਰੀ ਭੈਣ ਨੇ MBA ਚੋਂ, ਕਾਲਜ ਚੋਂ ਟੌਪ ਕੀਤਾ, ਮਾੜੀ ਮੋਟੀ ਗੱਲ ਥੋੜੀ ਆ ਕੋਈ।
ਲੈ, ਟੀਨਾ ਨੇ ਕਿਹੜਾ ਕੋਈ ਕਸਰ ਛੱਡੀ ਐ? ਦਿਨ ਰਾਤ ਪੜ੍ਹਦੀ ਰਹਿੰਦੀ ਸੀਗੀ, ਖਾਣਾ ਪੀਣਾ ਵੀ ਭੁੱਲ ਜਾਂਦੀ ਸੀ ਚੰਦਰੀ।
ਆ ਲੈ ਕੁੜੀਏ, ਕਰ ਮੂੰਹ ਮਿੱਠਾ, ਮੇਰੇ ਪੁੱਤ ਨੇ ਤੇ ਮੇਰਾ ਨਾਂ ਰੋਸ਼ਨ ਕਰਤਾ।
ਉਹ ਪਰਵਾਨਾ ਜੀ, ਬੜੀਆਂ ਮਠਿਆਈਆਂ ਵੰਡੀਆਂ ਜਾ ਰਹੀਆਂ ਨੇ, ਕਿਤੇ ਕੁੜੀ ਦਾ ਰਿਸ਼ਤਾ ਤਾਂ ਨਹੀਂ ਪੱਕਾ ਕਰਤਾ?
ਰਿਸ਼ਤੇ ਦਾ ਵੀ ਵੱਡਾ ਕੰਮ ਕਰਤਾ ਮੇਰੀ ਧੀ ਨੇ। ਉਹ ਪ੍ਰਧਾਨ ਸਾਹਿਬ ਵੀ ਨਾਲ ਨੇ, ਆ ਜਾਓ, ਆ ਜਾਓ ਭਾਈ, ਜੀ ਆਇਆਂ ਨੂੰ, ਆ ਜਾਓ, ਆ ਜਾਓ, ਬੈਠੋ, ਤੁਹਾਨੂੰ ਦੱਸਦੇ ਆ। ਆ ਲੈ ਵੀ ਆ ਜਾਓ, ਆ ਜਾਓ ਭਾਈ, ਆ ਜਾਓ, ਆ ਜਾਓ।
ਹਾਂਜੀ ਪਰਵਾਨਾ ਜੀ, ਬਹੁਤ ਬਹੁਤ ਮੁਬਾਰਕਾਂ। ਧੀ ਰਾਣੀ ਨੇ ਕੀ ਵੱਡਾ ਕਾਰਜ ਕੀਤਾ, ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਸਾਨੂੰ ਵੀ ਖੁਸ਼ੀਆਂ ਸਾਂਝੀਆਂ ਕਰੋ ਸਾਡੇ ਨਾਲ ਵੀ।
ਓਏ, ਇਹਨਾਂ ਨੇ ਕੀ ਦੱਸਣਾ, ਮੈਂ ਦੱਸਦਾ ਪ੍ਰਧਾਨ ਜੀ। ਆ ਸਾਡੀ ਟੀਨਾ ਨੇ MBA ਦੇ ਵਿੱਚੋਂ, ਕਾਲਜ ਦੇ ਵਿੱਚੋਂ ਟੌਪ ਕੀਤਾ, ਬੱਲੇ ਬੱਲੇ ਕਰਾਤੀ ਸਾਰੇ ਟੱਬਰ ਦੀ ਇਹਨੇ ਤਾਂ।
ਮੁਬਾਰਕਾਂ ਵੀ ਬਹੁਤ ਬਹੁਤ ਧੀਏ ਤੈਨੂੰ। ਧੀਆਂ ਤਾਂ ਮਾਪਿਆਂ ਦਾ ਨਾਂ ਰੋਸ਼ਨ ਕਰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਚੱਲ ਤੈਨੂੰ ਮੁਬਾਰਕਾਂ ਬਹੁਤ ਬਹੁਤ, ਵਾਹਿਗੁਰੂ ਤੈਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਤਰੱਕੀਆਂ, ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ।
ਪ੍ਰਧਾਨ ਜੀ, ਖੁਸ਼ੀਆਂ ਨੂੰ ਚਾਰ ਚੰਨ ਲਾਉਣ ਵਾਸਤੇ ਮੈਂ ਇਹਨੂੰ ਪੂਰਾ 5000 ਰੁਪਇਆ ਦੇ ਦਿੱਤਾ। ਲੈ ਪੁੱਤ, ਜਿੱਥੇ ਮਰਜ਼ੀ ਖਰਚ ਲੈ, ਤੇਰੀ ਖੁਸ਼ੀ ਹੈ, ਜੋ ਮਰਜ਼ੀ ਕਰ।
ਐਡਾ ਵੱਡਾ ਮਾਰਕਾ ਮਾਰਿਆ ਮੇਰੀ ਧੀ ਨੇ। ਪਹਿਲਾਂ ਤਾਂ ਇਹਨੇ ਆਪਣੀ ਸਹੇਲੀਆਂ ਨਾਲ ਫਿਲਮ ਦੇਖਣ ਦਾ ਪ੍ਰੋਗਰਾਮ ਬਣਾਇਆ, ਫੇਰ ਡਿਨਰ ਇਹਨਾਂ ਨੇ ਕਿਸੇ ਕਲੱਬ 'ਚ ਕਰਨ ਜਾਣਾ। ਕਿਉਂ ਧੀਏ?
ਉਹ ਪਾਰਟੀ ਤਾਂ ਭੈਣ ਜੀ ਇੰਨੀ ਵੱਡੀ ਬਣਦੀ ਸੀ, ਕੁੜੀ ਇੰਨੇ ਵਧੀਆ ਜੋ ਨੰਬਰ ਲੈ ਕੇ ਆਈ ਆ।
ਓਏ, ਅਸੀਂ ਤਾਂ ਆਪ ਹੈਰਾਨ ਆ ਵੀ ਇਹਨੇ ਇੰਨੇ ਵਧੀਆ ਨੰਬਰ ਲੈ ਕਿਵੇਂ ਲਏ?
ਨੰਬਰ ਤਾਂ ਵਧੀਆ ਆਣੇ ਹੀ ਸੀ। ਮੈਂ ਪਹਿਲਾਂ ਸਵੇਰੇ ਪੇਪਰ ਦੇਣ ਜਾਣ ਲੱਗੀ ਗੁਰਦੁਆਰੇ ਸਾਹਿਬ ਜੀ ਦੇ ਮੱਥਾ ਟੇਕ ਕੇ ਜਾਂਦੀ ਸੀ ਤੇ ਅਰਦਾਸ ਕਰਦੀ ਸੀ ਕਿ ਬਾਬਾ ਜੀ, ਮੈਨੂੰ ਬਹੁਤ ਵਧੀਆ ਵਧੀਆ ਨੰਬਰ ਆਣ। ਤੇ ਦੇਖ ਲਓ, ਰੱਬ ਨੇ ਮੇਰੀ ਸੁਣ ਵੀ ਲਈ ਤੇ ਟੌਪ ਕੀਤਾ ਮੈਂ। ਜੇ ਰੱਬ ਨੇ ਮੈਨੂੰ ਐਡੀ ਵੱਡੀ ਖੁਸ਼ੀ ਦਿੱਤੀ ਆ, ਤਾਂ ਹੀ ਤਾਂ ਮੈਂ ਆਪਣੀ ਸਹੇਲੀਆਂ ਨਾਲ ਚੱਲੀ ਆ ਸੈਲੀਬ੍ਰੇਟ ਕਰਨ।
ਸ਼ਾਬਾਸ਼ ਕੁੜੀਏ, ਬਹੁਤ ਚੰਗੀ ਗੱਲ ਹੈ। ਪਰ ਤੂੰ ਮੈਨੂੰ ਇੱਕ ਗੱਲ ਦੱਸ, ਜੇ ਮੈਂ ਸੋਹਲ ਸਾਹਿਬ ਤੋਂ 5000 ਰੁਪਈਆ ਲਵਾਂ ਤੇ ਪਰਵਾਨਾ ਜੀ ਨੂੰ ਵਾਪਸ ਦੇ ਦੇਵਾਂ, ਕੀ ਮੇਰਾ ਸੋਹਲ ਸਾਹਿਬ ਨਾਲ ਹਿਸਾਬ ਕਲੀਅਰ ਹੋ ਜਾਊਗਾ?
ਜਦੋਂ ਪੈਸੇ ਤੁਸੀਂ ਅੰਕਲ ਜੀ ਤੋਂ ਉਧਾਰ ਲਏ ਨੇ ਤੇ ਵਾਪਸ ਤੁਸੀਂ ਪਾਪਾ ਨੂੰ ਦੇ ਰਹੇ ਹੋ, ਏਦਾਂ ਕਿਵੇਂ ਹਿਸਾਬ ਕਿਤਾਬ ਬਰਾਬਰ ਹੋ ਜੂ?
ਬਸ ਮੈਂ ਤੈਨੂੰ ਇਹੀ ਦੱਸਣਾ ਚਾਹੁੰਦਾ ਸੀਗਾ ਕਿ ਹਿਸਾਬ ਕਿਤਾਬ ਕਿੱਦਾਂ ਬਰਾਬਰ ਹੁੰਦਾ ਵੇ। ਅਰਦਾਸ ਤਾਂ ਤੂੰ ਕੀਤੀ ਗੁਰਦੁਆਰੇ, ਨੰਬਰ ਤਾਂ ਤੈਨੂੰ ਮਿਲੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਤੇ ਪਾਰਟੀ ਕਰਨ ਤੂੰ ਚੱਲੀ ਆਪਣੀਆਂ ਸਹੇਲੀਆਂ ਦੇ ਨਾਲ ਕਲੱਬ ਦੇ ਵਿੱਚ, ਤੇ ਤੇਰਾ ਵੀ ਹਿਸਾਬ ਕਿਤਾਬ ਕਿੱਦਾਂ ਬਰਾਬਰ ਹੋ ਜੂ, ਦੱਸ ਮੈਨੂੰ। ਤੁਸੀਂ ਹੈ ਤਾਂ ਸਾਰੇ ਬੜੇ ਸਿਆਣੇ ਹੋ, ਪਰ ਮੈਂ ਤੁਹਾਨੂੰ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ। ਸਾਲ ਦੇ ਵਿੱਚ 365 ਦਿਨ ਹੁੰਦੇ ਨੇ। ਆਪਾਂ ਜੋ ਮਰਜ਼ੀ ਕਰੀਏ, ਹੱਸੀਏ, ਖੇਡੀਏ, ਪਰ ਇੱਕ ਗੱਲ ਯਾਦ ਰੱਖੀਏ, ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ, ਤਾਂ ਇਸ ਪੋਹ ਦੇ ਮਹੀਨੇ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਪੂਰਾ ਸ਼ਹਾਦਤ ਪਾ ਗਿਆ ਸੀ। ਉਹਨਾਂ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਅੱਜ ਇਸ ਕਾਬਲ ਬਣਾਇਆ ਕਿ ਅਸੀਂ ਇਹ ਨਿੱਘ ਮਾਣ ਰਹੇ ਹਾਂ। ਤੇ ਇਸ ਕਰਕੇ ਸਾਨੂੰ ਇਹ 7-8 ਦਿਨ ਜਿਹੜੇ ਹੈਗੇ ਨੇ, ਇਹ ਭੁੱਲਣੇ ਨਹੀਂ ਚਾਹੀਦੇ ਕਿ ਗੁਰੂ ਸਾਹਿਬ ਨੇ ਸਾਡੀਆਂ ਸਿਰਾਂ ਤੇ ਰੱਖਣ ਲਈ ਸਾਡੇ ਲਈ ਕੀ ਕੁਰਬਾਨੀਆਂ ਕੀਤੀਆਂ ਹੈਗੀਆਂ ਨੇ। ਇਸ ਕਰਕੇ ਤੁਸੀਂ ਇਹਨੂੰ ਛੱਡੋ, ਪਾਰਟੀਆਂ ਹੁੰਦੀਆਂ ਰਹਿਣਗੀਆਂ, ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਜਾਓ। ਅੱਜ ਦੇ ਦੌਰ ਦੇ ਵਿੱਚ ਤਾਂ, ਅੱਜ ਦੇ ਦਿਨਾਂ ਦੇ ਵਿੱਚ ਤਾਂ ਲੋਕ ਘਰੋਂ ਸਪੈਸ਼ਲ ਚਾਲੇ ਪਾ ਕੇ ਸਰਹੰਦ ਜਾਂਦੇ ਨੇ, ਚਮਕੌਰ ਸਾਹਿਬ ਜਾਂਦੇ ਨੇ, ਉੱਥੇ ਸ਼ੁਕਰਾਨਾ ਕਰਦੇ ਨੇ। ਪੁਰਾਣੇ ਵੇਲੇ ਤਾਂ ਬਜ਼ੁਰਗ ਇੱਥੋਂ ਤੱਕ ਹੁੰਦਾ ਸੀ ਕਿ ਪੋਹ ਦੇ ਮਹੀਨੇ ਦੇ ਵਿੱਚ ਮੰਜੀ ਤੇ ਨਹੀਂ ਸੀ ਸੌਂਦੇ ਹੁੰਦੇ, ਕਿ ਇਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਨੂੰ ਬਿਸਤਰਾ ਵੀ ਨਸੀਬ ਨਹੀਂ ਸੀ ਹੋਇਆ। ਪਰ ਅੱਜ ਆਪਾਂ ਇਸ ਸ਼ਾਨੋ ਸ਼ੌਕਤ ਦੇ ਵਿੱਚ ਰਲ ਕੇ, ਭੁੱਲ ਕੇ ਸਾਰਾ ਕੁਝ ਭੁੱਲ ਚੁੱਕੇ ਹੋਏ ਹਾਂ। ਸਾਨੂੰ ਇਹ ਵਿਸਾਰਨਾ ਨਹੀਂ ਚਾਹੀਦਾ। ਜਿਹੜੀਆਂ ਕੌਮਾਂ ਜੀਂਦੀਆਂ ਰਹਿੰਦੀਆਂ ਨੇ, ਉਹ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ। ਸਾਨੂੰ ਆਪਣਾ ਵਿਰਸਾ ਸੰਭਾਲ ਕੇ ਰੱਖਣਾ ਚਾਹੀਦਾ, ਸਾਨੂੰ ਆਪਣੇ ਗੁਰੂਆਂ ਨੂੰ ਯਾਦ ਰੱਖਣਾ ਚਾਹੀਦਾ। ਜੇ ਤੁਸੀਂ ਘੁੰਮਣ ਜਾਣਾ ਹੀ ਹੈ ਨਾ, ਤੇ ਸ਼ੁਰੂ ਕਰੋ ਸਾਰਾ ਪਰਿਵਾਰ। ਉਹ ਦਿਨ ਯਾਦ ਕਰੋ ਜਦੋਂ ਗੁਰੂ ਸਾਹਿਬ ਨੇ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਜਿੱਦਾਂ ਪਰਿਵਾਰ ਵਿਛੋੜਾ ਹੋਇਆ, ਜਿੱਦਾਂ ਚਮਕੌਰ ਦੀ ਗੜ੍ਹੀ ਵਿੱਚ ਯੋਧੇ ਲੜੇ, ਸਾਹਿਬਜ਼ਾਦੇ ਸਿੰਘ ਸ਼ਹੀਦ ਹੋਏ। ਉਦੋਂ ਬਾਅਦ ਮਾਛੀਵਾੜਾ ਸਾਹਿਬ ਹੈ, ਸਾਡੇ ਕੋਲ ਵੱਡਾ ਵਿਰਸਾ, ਸਾਡਾ ਸਭ ਤੋਂ ਕੀਮਤੀ ਸਥਾਨ ਚਮਕੌਰ ਸਾਹਿਬ ਤੇ ਸਰਹੰਦ ਦੀਆਂ ਨੀਹਾਂ ਨੇ ਸਾਡੇ ਕੋਲ। ਉੱਥੇ ਦਰਸ਼ਨ ਕਰੋ ਤੇ ਆਪਣੇ ਇਤਿਹਾਸ ਨੂੰ ਯਾਦ ਰੱਖੋ, ਆਪਣੇ ਗੁਰੂਆਂ ਨੂੰ ਯਾਦ ਰੱਖੋ, ਉਹਨਾਂ ਦੀਆਂ ਕੁਰਬਾਨੀਆਂ ਨੂੰ ਨਤਮਸਤਕ ਹੋਵੋ। ਪਰਮਾਤਮਾ ਹੋਰ ਖੈਰ ਝੋਲੀ ਚ ਪਾਊਗਾ ਤੁਹਾਡੀ।
ਪ੍ਰਧਾਨ ਜੀ, ਤੁਹਾਡੀਆਂ ਗੱਲਾਂ ਨੇ ਸਾਡੀਆਂ ਸਭ ਦੀਆਂ ਅੱਖਾਂ ਖੋਲ੍ਹਤੀਆਂ। ਅਸੀਂ ਤਾਂ ਐਵੇਂ ਦੁਨਿਆਵੀ ਖੁਸ਼ੀਆਂ 'ਚ ਤੁਰੇ ਫਿਰਦੇ ਆ। ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਅਸੀਂ ਤਾਂ ਉਹਨਾਂ ਨੂੰ ਭੁੱਲ ਹੀ ਗਏ।
ਫੁੱਫੜ ਜੀ, ਹੁਣ ਇਸ ਵਿਸ਼ੇ ਤੇ ਬਾਹਲਾ ਸੋਚਣ ਜਾਂ ਵਿਚਾਰਨ ਦਾ ਵੇਲਾ ਨਹੀਂ ਹੈ। ਹੁਣ ਤਾਂ ਸਮਾਂ ਹੈ ਉਸ ਮਹਾਨ ਅਸਥਾਨ ਤੇ ਜਾ ਕੇ ਸਿਰ ਝੁਕਾਉਣ ਦਾ।
ਕੀ ਲਿਖੇ ਕੋਈ ਗੜ੍ਹੀ ਚਮਕੌਰ ਬਾਰੇ, ਜਿੱਥੇ ਸੁੱਤਾ ਏ ਅਜੀਤ ਜੁਝਾਰ ਤੇਰਾ। ਹੱਥੋਂ ਕਲਮਾਂ ਡਿੱਗ ਪੈਂਦੀਆਂ ਬਾਜਾਂ ਵਾਲਿਆ, ਚਿਣਿਆ ਵੇਖ ਕੇ ਨੀਹਾਂ 'ਚ ਪਰਵਾਰ ਤੇਰਾ। ਚਿਣਿਆ ਵੇਖ ਕੇ ਨੀਹਾਂ 'ਚ ਪਰਵਾਰ ਤੇਰਾ।